ਆਗੂ ਔਰ ਕਾਨੂੰਨ ਵਿਵਸਥਾ ਦੇ ਮੁੱਦੇ ਤੇ ਪੰਜਾਬ ਸਰਕਾਰ ਨੂੰ ਘੇਰਨ ਦੀ ਤਿਆਰੀ ਹੈ, ਪੰਜਾਬ ਸਰਕਾਰ ਨੂੰ ਘੇਰਨ ਦੀ ਕੋਸ਼ਿਸ਼ ਹੈ। ਤਾਂ chandigarh ਦੇ ਵਿੱਚ youth congress ਦਾ ਵੱਡਾ ਪ੍ਰਦਰਸ਼ਨ ਹੈ। ਅੱਜ ਐਲਾਨ ਕੀਤਾ ਗਿਆ ਸੀ, ਜਿਸ ਦੇ ਚੱਲਦੇ ਵੱਡਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। CM ਰਿਹਾਇਸ਼ ਦੇ ਵੱਲ ਦੱਸ ਦਈਏ ਕਿ ਕੂਚ ਕਰ ਰਹੇ ਨੇ youth congress ਦੇ ਜਿਹੜੇ ਵਰਕਰ ਨੇ ਔਰ ਜਿਹੜੇ ਆਗੂ ਨੇ। ਤਾਂ ਕਾਨੂੰਨ ਵਿਵਸਥਾ ਦੇ ਮੁੱਦੇ ਤੇ ਪੰਜਾਬ ਸਰਕਾਰ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਹੱਥਾਂ ਦੇ ਵਿੱਚ congress ਦੇ ਝੰਡੇ ਨੇ ਔਰ ਬੈਰੀਕੇਡਿੰਗ ਨੂੰ ਟੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਤਾਂ ਤਸਵੀਰਾਂ ਲਗਾਤਾਰ ਦਿਖਾ ਰਹੇ ਹਾਂ youth congress ਦਾ ਵਿਰੋਧ
ਔਰ ਦੱਸ ਦਈਏ
ਔਰ Water Canon ਜਿਹੜਾ ਹੈ
ਕਿ ਪੁਲਿਸ ਦੇ ਵੱਲੋਂ ਸਾਰੇ ਬੰਦੋਬਸਤ ਕੀਤੇ ਗਏ ਨੇ। Water canon ਦੀ ਬੌਛਾਰ ਹੋ ਰਹੀ ਹੈ Water Canon ਦੇ ਨਾਲ।
ਆਗੂ ਨੇ ਪ੍ਰਧਾਨ ਸਮੇਤ ਜਿੰਨੀ ਸਟੇਟ ਦੀ ਬੋਡੀ ਆ, ਉਹਨਾਂ ਵੱਲੋਂ ਇਹ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਔਰ ਤਸਵੀਰਾਂ ਮੱਧੇ ਮਾਰਗ ਦੀਆਂ, ਸੈਕਟਰ 15, ਜਿੱਥੇ ਪਾਣੀ ਦੀਆਂ ਬੁਛਾੜਾਂ youth congress ਤੇ ਮਾਰੀਆਂ ਜਾ ਰਹੀਆਂ। ਮੁੱਖ ਮੰਤਰੀ ਆਵਾਸ ਵੱਲ ਵਧਣ ਦੀ ਕੋਸ਼ਿਸ਼ ਹੈ। ਮੁੱਖ ਮੰਤਰੀ ਦੀ ਰਿਹਾਇਸ਼ ਦਾ ਘਿਰਾਅ ਕਰਨ youth congress ਜਾ ਰਹੀ ਹੈ। ਔਰ ਕਾਨੂੰਨ ਵਿਵਸਥਾ ਮੁੱਖ ਤੌਰ ਤੇ ਮੁੱਦਾ ਹੈਗਾ ਕਿ ਕਾਨੂੰਨ ਵਿਵਸਥਾ ਜਿਹੜੀ ਹੈ ਉਹ ਪੰਜਾਬ 'ਚ ਸਹੀ ਨਹੀਂ ਹੈ, ਉਸ ਨੂੰ ਦਰੁਸਤ ਕਰਨ ਦੀ ਜ਼ਰੂਰਤ ਹੈ। ਇਸ ਕਰਕੇ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ। ਸਵਾਲ ਨੇ ਕਿ ਸਰਕਾਰ ਇਸ ਤੇ ਇਨ ਸਵਾਲਾਂ ਦੇ ਜਵਾਬ ਦੇਵੇ, ਕਾਨੂੰਨ ਵਿਵਸਥਾ ਤੇ ਸਥਿਤੀ ਸਪਸ਼ਟ ਕਰੇ। ਔਰ ਇਹ ਜਿਹੜਾ ਹੈ ਪਾਣੀ ਦੀਆਂ ਬੁਛਾਰਾਂ ਹੁਣ ਮਾਰੀਆਂ ਜਾ ਰਹੀਆਂ, Water Canon ਦਾ ਇਸਤੇਮਾਲ ਕੀਤਾ ਜਾ ਰਿਹਾ ਹੈ। ਔਰ youth congress ਦੇ ਜਿਹੜੇ ਲੀਡਰ ਨੇ ਜਿੰਨੇ ਸਟੇਟ ਦੇ youth congress ਦੀ ਇਕਾਈ, ਉਹਨਾਂ ਵੱਲੋਂ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਸਵੀਰਾਂ ਨੇ, ਬੈਰੀਕੇਡਿੰਗ ਤੇ youth congress ਚੜ੍ਹ ਰਹੀ ਹੈ। ਨੌਜਵਾਨ ਜਿਹੜੇ ਨੇ youth congress ਦੇ, ਉਹ ਬੈਰੀਕੇਡਿੰਗ ਤੇ ਤੁਹਾਨੂੰ ਚੜ੍ਹਦੇ ਨਜ਼ਰ ਆਉਣਗੇ। ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਸਰਕਾਰ ਦੇ ਖਿਲਾਫ। ਹੱਥਾਂ 'ਚ youth congress ਦੇ ਝੰਡੇ ਨੇ। ਔਰ ਮੋਹਿਤ ਮਹਿੰਦਰਾ ਕਿਉਂਕਿ ਇੱਥੇ ਮੌਜੂਦ ਸੀਗੇ, ਤਾਂ ਮੋਹਿਤ ਮਹਿੰਦਰਾ ਵੱਲੋਂ ਇਹ ਅੱਜ ਦੇ ਦਿਨ ਪ੍ਰਦਰਸ਼ਨ ਉਲੀਕਿਆ ਗਿਆ ਸੀਗਾ ਕਿ ਸਰਕਾਰ ਨੂੰ ਕਾਨੂੰਨ ਵਿਵਸਥਾ ਦੇ ਉੱਤੇ, ਕਾਨੂੰਨ ਵਿਵਸਥਾ ਦੇ ਮਸਲੇ ਤੇ ਜਿਹੜਾ ਹੈ ਉਹ ਘੇਰਿਆ ਜਾਏ, ਕਾਨੂੰਨ ਵਿਵਸਥਾ ਤੇ ਸਰਕਾਰ ਜਵਾਬ ਦੇਵੇ। ਔਰ ਨਾਲ ਹੀ ਜਿਹੜੇ ਪਿਛਲੇ ਟਾਈਮ ਦੇ ਅੰਦਰ, ਪਿਛਲੇ ਮਹੀਨਿਆਂ ਦੇ ਅੰਦਰ ਜਦੋਂ ਤੋਂ ਸਰਕਾਰ ਹੈ, ਜਿਹੜੀ ਜਿਹੜੀ ਘਟਨਾਵਾਂ ਰਹੀਆਂ ਨੇ, ਉਹਨਾਂ ਤੇ ਵੀ ਆਪਣੇ ਸੰਬੋਧਨ 'ਚ ਜਿਹੜਾ ਹੈ ਉਹ ਸਵਾਲ ਕੀਤੇ ਗਏ ਨੇ। ਹੋਰ ਇਹ ਸੈਕਟਰ 15 ਦੀਆਂ ਤਸਵੀਰਾਂ ਨੇ, congress ਦਫ਼ਤਰ ਦੇ ਬਾਹਰ ਮੱਧੇ ਮਾਰਗ, ਜਿੱਥੇ ਉੱਥੇ ਬੈਰੀਕੇਡਿੰਗ ਕਰਕੇ ਪੁਲਿਸ ਵੱਲੋਂ ਰੋਕਿਆ ਗਿਆ ਹੈ ਔਰ congress ਦਫ਼ਤਰ ਦੇ ਬਾਹਰ ਹੀ ਇਹ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ। ਮੁੱਖ ਮੰਤਰੀ ਆਵਾਸ ਘੇਰਨ ਦੀ ਕੋਸ਼ਿਸ਼ youth congress ਦੀ ਹੈ ਕਿ ਮੁੱਖ ਮੰਤਰੀ ਆਵਾਸ ਨੂੰ ਘੇਰਿਆ ਜਾਏ। ਔਰ ਬੈਰੀਕੇਡਿੰਗ ਤੇ ਤੁਹਾਨੂੰ ਚੜ੍ਹਦੇ ਨਜ਼ਰ ਆਉਣਗੇ youth congress ਦੇ ਆਗੂ, ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ, ਕੋਈ ਜ਼ਿਲ੍ਹੇ ਦਾ ਪ੍ਰਧਾਨ ਹੈ, ਕੋਈ ਸੈਕਟਰੀ ਹੈ, ਕੋਈ ਕੁਛ ਹੈ, ਤਾਂ ਉਹ ਮੋਹਿਤ ਮਹਿੰਦਰਾ ਦੀ ਅਗਵਾਈ ਦੇ ਹੇਠ youth congress ਜਿਹੜਾ ਹੈ ਉਹ ਪ੍ਰਦਰਸ਼ਨ ਕਰ ਰਹੀ ਹੈ। ਔਰ ਦੂਜੇ ਪਾਸੇ ਕਹੀਏ ਤਾਂ ਜਿਵੇਂ ਜਿਵੇਂ 2024 ਸਿਆਸੀ ਤੌਰ ਤੇ ਲੋਕ ਸਭਾ ਚੋਣਾਂ ਹੈ, ਤਾਂ ਉਸ ਦੇ ਅੰਦਰ ਆਪਣੀ ਹੋਂਦ, ਆਪਣੀ ਜਿਹੜੀ ਗਰਾਊਂਡ ਤੇ ਸਿਚੁਏਸ਼ਨ ਹੈ, ਉਸ ਨੂੰ ਵੇਖਦੇ ਹੋਏ ਵੀ congress ਪਾਰਟੀ ਆਪਣੇ ਆਪ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ 'ਚ ਹੈਗੀ ਹੈ, ਚਾਹੇ ਉਹ youth congress ਵਿੰਗ ਦੇ ਜ਼ਰੀਏ ਹੋਵੇ, ਚਾਹੇ ਵੱਖ-ਵੱਖ ਹੋਰ ਵਿੰਗਾਂ ਨੇ, ਤਾਂ ਉਹਨਾਂ ਜ਼ਰੀਏ ਵੀ ਆਪਣੀ ਆਪਣੀ ਪ੍ਰੈਜ਼ੈਂਸ ਜ਼ਰੂਰ ਹਰ ਮੁੱਦੇ ਤੇ ਪਾਰਟੀ ਜਤਾ ਰਹੀ ਹੈ ਕਿ ਇੱਕ ਮੈਸੇਜ ਇਹ ਜਾਏ ਕਿ ਹਰ ਮੁੱਦੇ ਤੇ ਪਾਰਟੀ ਐਕਟਿਵ ਹੈ। ਤਾਂ ਉਹ ਵੀ ਕੋਸ਼ਿਸ਼ ਇੱਕ ਜ਼ਰੂਰ ਸਿਆਸੀ ਤੌਰ ਤੇ ਰਹਿੰਦੀ ਹੈ, ਕਿਉਂਕਿ 2024 ਜਿਹੜਾ ਲੋਕ ਸਭਾ ਲਈ ਆਪਣੀ ਤਿਆਰੀ ਹੈ। ਔਰ ਬੈਰੀਕੇਡਿੰਗ ਤੇ ਤੁਸੀਂ ਦੇਖੋ ਇੱਕ ਵਾਰ ਫਿਰ ਜਿਹੜਾ ਪਾਣੀ ਦੀ ਬੁਛਾਰਾਂ ਸ਼ੁਰੂ ਹੋ ਗਈਆਂ ਨੇ। ਪਾਣੀ ਜਿਹੜਾ ਹੈ ਉਹ ਇਹਨਾਂ ਤੇ Water Canon ਦਾ ਇਸਤੇਮਾਲ ਕੀਤਾ ਜਾ ਰਿਹਾ ਹੈ। ਪਾਣੀ ਦੀਆਂ ਬੁਛਾਰਾਂ ਮਾਰੀਆਂ ਜਾ ਰਹੀਆਂ ਜਿਹੜੇ youth congress ਦੇ ਲੀਡਰ ਨੇ ਉਹਨਾਂ ਤੇ, ਔਰ ਪਾਣੀ ਦੇ ਨਾਲ ਰੋਕਣ ਦੀ ਕੋਸ਼ਿਸ਼ ਹੈ ਕਿ ਬੈਰੀਕੇਡਿੰਗ ਜਿਹੜੀ ਹੈ ਕ੍ਰੋਸ ਨਾ ਕਰਨ, ਬੈਰੀਕੇਡਿੰਗ ਦੇ ਪਿੱਛੇ ਰਹਿਣ। ਔਰ ਲਗਾਤਾਰ ਤਸਵੀਰਾਂ ਅਸੀਂ ਵਿਖਾ ਰਹੇ ਹਾਂ ਕਿ ਜਿਹੜਾ ਬੈਰੀਕੇਡਿੰਗ ਤੇ ਚੜ੍ਹਨ ਦੀ ਕੋਸ਼ਿਸ਼ youth congress ਵੱਲੋਂ ਕੀਤੀ ਜਾ ਰਹੀ ਸੀ, ਹੁਣ ਪਾਣੀ ਦੀਆਂ ਬੁਛਾਰਾਂ ਇਹਨਾਂ ਤੇ ਮਾਰੀਆਂ ਜਾ ਰਹੀਆਂ, Water Canon ਦਾ ਇਸਤੇਮਾਲ ਕੀਤਾ ਜਾ ਰਿਹਾ ਹੈ। ਔਰ ਕਿਆ ਅੱਗੇ ਵਧਣ ਦੀ ਕੋਸ਼ਿਸ਼ ਕਿਸ ਤਰੀਕੇ ਦੀ ਰਹਿੰਦੀ ਹੈ, ਕਿਉਂਕਿ ਸਾਫ਼ ਤੌਰ ਤੇ ਇਜਾਜ਼ਤ ਨਹੀਂ ਹੈ। ਤਾਂ ਹੁਣ youth congress ਦੇ ਜਿਹੜੇ ਪੁਲਿਸ ਵੱਲੋਂ ਇਹਨਾਂ ਨੂੰ ਤੁਸੀਂ ਦੇਖੋ ਕਿ ਹਿਰਾਸਤ 'ਚ ਲਿਆ ਜਾ ਰਿਹਾ ਹੈ ਪੁਲਿਸ ਵੱਲੋਂ, ਕਿਉਂਕਿ ਪੁਲਿਸ ਵੱਲੋਂ ਇਹਨਾਂ ਨੂੰ ਹਿਰਾਸਤ 'ਚ ਲੈ ਕੇ ਪੁਲਿਸ ਵੱਲੋਂ ਇਹਨਾਂ ਨੂੰ ਹਿਰਾਸਤ 'ਚ ਲਿਆ ਜਾ ਰਿਹਾ ਹੈ ਔਰ ਕੋਸ਼ਿਸ਼ ਹੈ ਕਿ ਇੱਥੋਂ ਪ੍ਰਦਰਸ਼ਨ ਜਿਹੜਾ ਹੈ ਉਹ ਖਤਮ ਕੀਤਾ ਜਾਏ। ਇੱਕ ਵਾਰ ਤਸਵੀਰਾਂ ਫਿਰ ਜਿੰਨੇ ਤੋਂ ਪਹਿਲਾਂ ਇਹ ਤਸਵੀਰਾਂ ਨੇ ਜਿੰਨੀ ਇੱਕ ਵਾਰ ਫਿਰ ਇੱਥੋਂ ਇਹਨਾਂ ਨੂੰ ਡਿਟੇਨ ਕੀਤਾ ਜਾ ਰਿਹਾ ਹੈ, ਡਿਟੇਨ ਕਰਕੇ ਇੱਥੋਂ ਲੈ ਕੇ ਜਾਇਆ ਜਾ ਸਕੇ। ਬਹੁਤ ਹੋ ਗਿਆ, ਬਹੁਤ ਹੋ ਗਿਆ। ਔਰ ਇਹਨਾਂ ਦੇ ਜਿਹੜੇ AICC ਦੇ ਜਾਂ ਪੰਜਾਬ congress ਦੇ ਇਕਾਈ ਦੇ ਨੇ ਉਹ ਇੱਥੇ ਮੌਜੂਦ ਨੇ, ਮੋਹਿਤ ਮਹਿੰਦਰਾ ਮੌਜੂਦ ਹੈ। ਕੋਸ਼ਿਸ਼ ਕਰਾਂਗੇ, ਕੋਸ਼ਿਸ਼ ਕਰਾਂਗੇ। ਤਾਂ ਤਸਵੀਰਾਂ ਲਗਾਤਾਰ ਦਿਖਾ ਰਹੇ ਮੋਹਿਤ ਮਹਿੰਦਰਾ ਯੂਥ ਪ੍ਰਧਾਨ ਨੇ, ਪੁਲਿਸ ਵੱਲੋਂ ਹਿਰਾਸਤ 'ਚ ਲਿਆ ਜਾ ਰਿਹਾ ਹੈ। ਤਸਵੀਰਾਂ ਤੁਸੀਂ ਦੇਖੋ ਕਿ congress ਦਫ਼ਤਰ ਦੇ ਬਾਹਰ ਪੁਲਿਸ ਵੱਲੋਂ
ਬੜੇ ਦੁੱਖ ਦੀ ਗੱਲ ਹੈ, ਬੈਰੀਕੇਡਾਂ ਦੀ ਰਾਜਨੀਤੀ ਚੱਲ ਰਹੀ ਹੈ। ਅਸੀਂ ਰਿਪਰੈਜ਼ੈਂਟੇਸ਼ਨ ਮੁੱਖ ਮੰਤਰੀ ਸਾਹਿਬ ਨੂੰ ਦੇਣਾ ਚਾਹੁੰਦੇ ਹਾਂ, ਸਾਨੂੰ ਰਿਪਰੈਜ਼ੈਂਟੇਸ਼ਨ ਜਾਣ ਤੋਂ ਦੇਣ ਤੋਂ ਮਨਾ ਕੀਤਾ ਜਾ ਰਿਹਾ। ਜ਼ਾਲਮ ਸਰਕਾਰ, ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਹਾਏ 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 ਹਾਏ, ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ।
ਤਾਂ ਲਗਾਤਾਰ ਨਾਅਰੇਬਾਜ਼ੀ ਸਰਕਾਰ ਦੇ।
ਮੁਰਦਾਬਾਦ, ਮੁਰਦਾਬਾਦ, ਗੂੰਗੀ ਬੋਲੀ ਸਰਕਾਰ ਮੁਰਦਾਬਾਦ, ਗੂੰਗੀ ਬੋਲੀ ਸਰਕਾਰ ਮੁਰਦਾਬਾਦ, ਗੂੰਗੀ ਬੋਲੀ ਸਰਕਾਰ।
ਜਿਹੜਾ ਧੱਕਾ ਪੰਜਾਬ 'ਚ ਗੈਂਗਸਟਰ ਲੋਕਾਂ ਨਾਲ, ਬਿਜ਼ਨਸਮੈਨ, ਇੰਡਸਟਰੀਅਲਿਸਟ ਕਰਦੇ, ਉਹੀ ਇਹਨਾਂ ਦੀ ਪੁਲਿਸ youth congress ਦੇ ਸਾਰੇ ਵਰਕਰਾਂ ਨਾਲ ਕਰ ਰਹੀ ਹੈ।
ਪਹਿਰਾ ਦਿਆਂਗੇ ਠੋਕ ਕੇ,
ਮੋਹਿਤ ਜੀ,
ਪਹਿਰਾ ਦਿਆਂਗੇ ਠੋਕ ਕੇ।
ਤਾਂ youth congress ਦੇ ਵੱਲੋਂ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ,
ਬੱਸਾਂ ਬੱਸਾਂ ਤੋਰੋ।
ਤਾਂ ਉਹਨਾਂ ਨੂੰ ਹਿਰਾਸਤ 'ਚ ਲਿਆ ਗਿਆ ਹੈ। ਔਰ ਇਹ ਤਸਵੀਰਾਂ ਨੇ ਕਿ ਹਿਰਾਸਤ 'ਚ ਲੈ ਕੇ ਤੁਸੀਂ ਵੇਖੋ, ਕੁਲਜੀਤ ਨਾਗਰਾ ਦੇ ਬੇਟੇ ਜੋ youth congress 'ਚ ਨੇ, ਉਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਜਿੰਨੀ youth congress ਦੀ ਇਕਾਈ ਹੈ।
ਮੁਰਦਾਬਾਦ, ਮੁਰਦਾਬਾਦ!
ਕਿਹੜੇ ਮਸਲੇ ਤੇ, ਕਿਉਂ ਕਾਨੂੰਨ ਵਿਵਸਥਾ?
ਜਿੰਨਾ ਲਾਅ ਐਂਡ ਆਰਡਰ ਪੰਜਾਬ ਦਾ ਖਰਾਬ ਹੋਇਆ ਹੋਇਆ ਹੈ, ਭਗਵੰਤ ਮਾਨ ਨੂੰ ਇਸ ਧਰਨੇ ਰਾਹੀਂ ਚੁਣੌਤੀ ਹੈ, ਜਾਂ ਤਾਂ ਸਾਨੂੰ ਪੰਜਾਬ youth congress ਨੂੰ ਮਿਲਣ ਦਾ ਟਾਈਮ ਦੇਵੇ, ਵਰਨਾ ਜਿਹੜਾ ਧਰਨਾ ਅੱਜ ਇੱਥੇ ਲੱਗਿਆ, ਪੰਜਾਬ ਦੇ ਇਕੱਲੇ ਇਕੱਲੇ ਜ਼ਿਲ੍ਹੇ ਦੇ ਵਿੱਚ ਧਰਨਾ ਦਿੱਤਾ ਜਾਊਗਾ।
ਧੱਕਾ ਹੋ ਰਿਹਾ, ਸ਼ਰੇਆਮ ਧੱਕਾ ਹੋ ਰਿਹਾ, ਸ਼ਰੇਆਮ ਯੂਥ ਨਾਲ, ਸ਼ਰੇਆਮ ਨਸ਼ਾ ਵਿਕ ਰਿਹਾ, ਉਹ ਨਹੀਂ ਰੁਕਦਾ ਇਹਨਾਂ ਤੋਂ।
ਤਾਂ ਕਾਨੂੰਨ ਵਿਵਸਥਾ ਦੇ ਮੁੱਦੇ ਤੇ ਤੁਸੀਂ ਦੇਖੋ ਕਿ ਵਿਰੋਧ ਪ੍ਰਦਰਸ਼ਨ ਕੀਤਾ ਗਿਆ, ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਔਰ ਦੂਜੇ ਪਾਸੇ ਪਾਣੀ ਦੀਆਂ ਬੁਛਾਰਾਂ, ਪੁਲਿਸ ਕਿਉਂਕਿ ਤੈਨਾਤ ਇੱਥੇ ਸੀਗੀ, ਤਾਂ ਦੂਸਰੇ ਪਾਸੇ ਤਸਵੀਰਾਂ ਨੇ ਕਿ ਇਹਨਾਂ ਨੂੰ ਡਿਟੇਨ ਕਰਕੇ ਇੱਥੋਂ ਲੈ ਕੇ ਜਾਇਆ ਗਿਆ youth congress ਨੂੰ। ਜਿੰਨੇ ਲੀਡਰਸ਼ਿਪ ਸੀਗੀ, ਕਾਨੂੰਨ ਵਿਵਸਥਾ ਦੇ ਮਸਲੇ ਤੇ ਵਿਰੋਧ ਪ੍ਰਦਰਸ਼ਨ youth congress ਵੱਲੋਂ ਕੀਤਾ ਗਿਆ ਔਰ ਮੰਗ ਹੈ ਕਿ ਮੁੱਖ ਮੰਤਰੀ ਜਾਂ ਤਾਂ ਮਿਲਣ, ਨਹੀਂ ਤਾਂ ਇਸ ਕਾਨੂੰਨ ਵਿਵਸਥਾ ਨੂੰ ਦਰੁਸਤ ਕਰਨ, ਇਹ youth congress ਦਾ ਕਹਿਣਾ ਹੈ। ਕੈਮਰਾਮੈਨ ਸੰਦੀਪ ਨਾਲ ਅਮਨ ਭਾਰਦਵਾਜ, News 18।
ਉਹ ਮੇਰੇ ਸਹਿਯੋਗੀ ਅਮਨ ਭਾਰਦਵਾਜ ਲਾਈਵ ਮੌਜੂਦ ਨੇ ਔਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਕਿਸ ਤਰੀਕੇ ਦੇ ਨਾਲ CM ਰਿਹਾਇਸ਼ ਦੇ ਵੱਲ ਕੂਚ ਕਰਨ ਦੀ ਜਦੋਂ ਕੋਸ਼ਿਸ਼ ਹੁੰਦੀ ਹੈ ਇਹਨਾਂ ਪ੍ਰਦਰਸ਼ਨਕਾਰੀਆਂ ਦੀ, ਤਾਂ ਫਿਰ ਪਾਣੀ ਦੀਆਂ ਬੁਛਾੜਾਂ ਜਿਹੜੀਆਂ ਨੇ ਉਹ ਮਾਰੀਆਂ ਗਈਆਂ ਨੇ, ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਬੈਰੀਕੇਟਿੰਗ ਕਰਕੇ ਪਹਿਲਾਂ ਹੀ ਸਰਕਾਰ ਪ੍ਰਸ਼ਾਸਨ ਦੇ ਵੱਲੋਂ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸਖਤੀ ਜਿਹੜੀ ਹੈ ਉਹ ਕੀਤੀ ਗਈ ਸੀ। ਔਰ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਦੱਸ ਦਈਏ ਕਿ ਲਿਜਾਇਆ ਜਾ ਰਿਹਾ ਹੈ ਔਰ ਜਿਹੜੇ ਪ੍ਰਦਰਸ਼ਨਕਾਰੀ ਸਨ ਉਹਨਾਂ ਨੂੰ ਬੱਸ ਦੇ ਵਿੱਚ ਬਿਠਾ ਲਿਆ ਗਿਆ ਹੈ ਔਰ ਹੁਣ ਅੱਗੇ ਲਿਜਾਇਆ ਜਾਏਗਾ। ਕਾਨੂੰਨ ਵਿਵਸਥਾ ਦੇ ਮੁੱਦੇ ਤੇ ਇਹ ਪ੍ਰਦਰਸ਼ਨ ਜਿਹੜਾ ਹੈ ਉਹ ਉਲੀਕਿਆ ਗਿਆ ਸੀ, youth congress ਦੇ ਵੱਲੋਂ ਪ੍ਰਦਰਸ਼ਨ ਉਲੀਕਿਆ ਗਿਆ ਸੀ ਔਰ ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ ਨੇ ਔਰ ਇੱਥੇ ਹੀ ਇਹਨਾਂ ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ। ਤਾਂ ਵੱਖੋ ਵੱਖ ਜਿਹੜੇ youth congress ਦੇ ਜ਼ਿਲ੍ਹਾ ਪ੍ਰਧਾਨ, ਹੋਰ ਬਾਕੀ ਅਹੁਦਿਆਂ ਤੇ ਤੈਨਾਤ ਜਿਹੜੇ ਲੀਡਰ ਔਰ ਇਸ ਤੋਂ ਇਲਾਵਾ ਵਰਕਰ ਪਹੁੰਚੇ ਹੋਏ ਸਨ ਔਰ ਉਹਨਾਂ ਦੇ ਵੱਲੋਂ ਇੱਥੇ ਨਾਅਰੇਬਾਜ਼ੀ ਕੀਤੀ ਗਈ ਹੈ। ਹੱਥਾਂ ਦੇ ਵਿੱਚ congress ਦੇ ਝੰਡੇ ਸਨ, ਨਾਅਰੇਬਾਜ਼ੀ ਜ਼ੋਰਦਾਰ ਕੀਤੀ ਗਈ। ਤਾਂ ਇਹ ਤਸਵੀਰਾਂ ਮੌਕੇ ਦੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਪਾਣੀ ਦੀਆਂ ਬੁਛਾੜਾਂ ਜਿਹੜੀਆਂ ਨੇ ਉਹ ਮਾਰੀਆਂ ਗਈਆਂ ਨੇ। ਪੁਲਿਸ ਦੇ ਵੱਲੋਂ ਜਿਵੇਂ ਹਰ ਵਾਰ ਵੇਖਿਆ ਜਾਂਦਾ ਹੈ ਕਿ ਆਪਣੀ ਕਾਨੂੰਨ ਵਿਵਸਥਾ ਨੂੰ ਮੇਨਟੇਨ ਰੱਖਣ ਦੇ ਲਈ, ਲਾਅ ਐਂਡ ਆਰਡਰ ਨੂੰ ਵੇਖਣ ਦੇ ਲਈ ਇਹ ਸਾਰਾ ਬੰਦੋਬਸਤ ਕੀਤਾ ਜਾਂਦਾ ਹੈ, ਤਾਂ ਉਸੇ ਦੇ ਚੱਲਦੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸਖਤ ਸੁਰੱਖਿਆ ਦਾ ਪਹਿਰਾ ਜਿਹੜਾ ਹੈ ਉਹ ਲਗਾਇਆ ਗਿਆ ਔਰ ਉਹਨਾਂ ਨੇ ਬੈਰੀਕੇਟਿੰਗ ਕੀਤੀ ਸੀ ਔਰ ਬੈਰੀਕੇਟਿੰਗ ਕਰਕੇ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਪਰ ਜਦੋਂ ਫਿਰ ਵੀ ਪ੍ਰਦਰਸ਼ਨਕਾਰੀ ਨਹੀਂ ਰੁਕੇ, ਬੈਰੀਕੇਟਿੰਗ ਨੂੰ ਟੱਪਣ ਦੀ ਕੋਸ਼ਿਸ਼ ਕੀਤੀ ਗਈ, ਇਸ ਨੂੰ ਕ੍ਰਾਸ ਕਰਨ ਦੀ ਕੋਸ਼ਿਸ਼ ਕੀਤੀ ਗਈ, ਤਾਂ ਫਿਰ ਪਾਣੀ ਦੀਆਂ ਬੌਛਾੜਾਂ ਮਾਰੀਆਂ ਗਈਆਂ ਨੇ। ਤਾਂ youth congress ਦੇ ਵੱਲੋਂ ਇਹ ਪ੍ਰਦਰਸ਼ਨ ਜਿਹੜਾ ਹੈ ਉਹ ਕੀਤਾ ਗਿਆ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਪਾਣੀ ਦੀਆਂ ਬੌਛਾੜਾਂ ਮਾਰੀਆਂ ਗਈਆਂ ਨੇ ਔਰ ਇੱਥੇ ਵੇਖ ਸਕਦੇ ਹਾਂ ਕਿ ਯੂਥ ਜਿਹੜੀ ਹੈ ਉਹ ਪਹੁੰਚੀ ਹੋਈ ਹੈ, ਕਹਿ ਲਈਏ ਕਿ congress ਦੇ ਯੂਥ ਦੇ ਜਿਹੜੇ ਵਰਕਰ ਨੇ ਉਹ ਪਹੁੰਚੇ ਹੋਏ ਸਨ ਔਰ ਉਹਨਾਂ ਦੇ ਵੱਲੋਂ ਨਾਅਰੇਬਾਜ਼ੀ ਕੀਤੀ ਜਾ ਰਹੀ ਸੀ। ਕਿਹਾ ਜਾ ਰਿਹਾ ਸੀ ਕਿ ਜਾ ਕੇ ਮੰਗ ਪੱਤਰ ਦਿੱਤਾ ਜਾਣਾ ਹੈ, ਸਾਡੇ ਨਾਲ ਮੁਲਾਕਾਤ ਕੀਤੀ ਜਾਵੇ। ਨਾਲ ਹੀ ਉਹਨਾਂ ਨੇ ਹੁਣ ਵੀ ਸੀਐਮ ਭਗਵੰਤ ਮਾਨ ਨੂੰ ਕਿਹਾ ਹੈ ਕਿ ਉਹਨਾਂ ਦੇ ਨਾਲ ਮੁਲਾਕਾਤ ਕਰਨ ਤਾਂ ਕਿ ਉਹ ਆਪਣੇ ਜਿਹੜੇ ਮੁੱਦੇ ਚੁੱਕਣਾ ਚਾਹੁੰਦੇ ਨੇ ਉਹ ਜ਼ਰੂਰ ਚੁੱਕ ਸਕਣ। ਔਰ ਇਹ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਦਿਖਾ ਰਹੇ ਹਾਂ, ਕੁਝ ਮਿੰਟ ਪਹਿਲਾਂ ਦੀਆਂ ਇਹ ਤਸਵੀਰਾਂ ਨੇ ਜਦੋਂ ਪਾਣੀ ਦੀਆਂ ਬੌਛਾੜਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਚਲਾਈਆਂ।
ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਮੁੱਖ ਮੰਤਰੀ ਆਵਾਸ ਘੇਰਨ ਲਈ youth congress ਜਾਰੀ ਸੀ ਔਰ ਤਸਵੀਰਾਂ congress ਦਫ਼ਤਰ ਦੀਆਂ, congress ਭਵਨ ਜਿੱਥੇ ਵਿਰੋਧ ਪ੍ਰਦਰਸ਼ਨ ਸ਼ੁਰੂ ਹੁੰਦਾ ਹੈ ਔਰ ਪਿਛਲੇ 1 ਘੰਟੇ 'ਚ ਪਹਿਲਾਂ ਸੰਬੋਧਨ ਕੀਤਾ ਜਾਂਦਾ ਹੈ। ਜਿੰਨੀ ਸਟੇਟ youth congress ਦੀ ਲੀਡਰਸ਼ਿਪ ਹੈ, ਉਹਨਾਂ ਵੱਲੋਂ ਸੰਬੋਧਨ ਕਰਨ ਤੋਂ ਬਾਅਦ ਤਮਾਮ ਮੁੱਦਿਆਂ ਨੂੰ ਯੂਥ ਨੂੰ ਗਿਣਵਾਇਆ ਜਾਂਦਾ ਹੈ ਕਿ ਕਿਹੜੇ-ਕਿਹੜੇ ਮਸਲੇ ਤੇ ਕੀ ਕੀ ਸਿਚੁਏਸ਼ਨ ਹੈ, ਚਾਹੇ ਉਹ ਕਾਨੂੰਨ ਵਿਵਸਥਾ ਹੈ, ਉਸ ਤੋਂ ਇਲਾਵਾ ਵੀ ਕਿਹੜੇ ਹੋਰ ਮਸਲੇ ਨੇ ਜਿਹੜੇ ਯੂਥ ਨਾਲ ਕੰਸਰਨਿੰਗ ਨੇ, ਯੂਥ ਨੂੰ ਜਿਸ ਤੇ ਆਵਾਜ਼ ਚੱਕਣੀ ਚਾਹੀਦੀ ਹੈ। ਔਰ ਉਸ ਤੋਂ ਬਾਅਦ 15 ਮਿੰਟ ਪਹਿਲਾਂ ਹੀ ਜਿਹੜਾ ਹੈ ਉਹ ਬੈਰੀਕੇਡਿੰਗ ਦੇ ਵੱਲ ਵੱਧ ਕੇ ਬੈਰੀਕੇਡਿੰਗ ਕ੍ਰਾਸ ਕੀਤੀ ਜਾਂਦੀ ਹੈ, ਬੈਰੀਕੇਡਿੰਗ ਤੇ ਚੜ੍ਹਿਆ ਜਾਂਦਾ ਹੈ ਔਰ ਪਾਣੀ ਦੀਆਂ ਬੁਛਾਰਾਂ ਤੋਂ ਬਾਅਦ youth congress ਦੇ ਲੀਡਰਾਂ ਨੂੰ ਹਿਰਾਸਤ 'ਚ ਲਿਆ ਜਾਂਦਾ ਹੈ। ਪਾਣੀ ਦੀਆਂ ਬੁਛਾਰਾਂ ਤਮਾਮ ਜਿੰਨੀ youth congress ਹੈ, ਜਿੰਨੀ ਇਕਾਈ ਹੈ youth congress ਦੀ, ਉਹਨਾਂ ਤੇ ਪਾਣੀ ਦੀ ਬੁਛਾਰਾਂ, Water canon ਇਸਤੇਮਾਲ ਕੀਤਾ ਜਾਂਦਾ ਔਰ ਉਸ ਤੋਂ ਬਾਅਦ ਹਿਰਾਸਤ 'ਚ ਲੈ ਕੇ ਇੱਥੋਂ ਹੁਣ 17 ਸੈਕਟਰ ਦੇ ਥਾਣੇ ਇਹਨਾਂ youth congress ਦੇ ਲੀਡਰਾਂ ਨੂੰ ਲੈ ਕੇ ਜਾਇਆ ਗਿਆ ਹੈ। ਔਰ ਇਸ ਤੋਂ ਬਾਅਦ ਕਿਉਂਕਿ ਕਾਨੂੰਨ ਵਿਵਸਥਾ ਦੇ ਮਸਲੇ ਤੇ ਇਹ ਵਿਰੋਧ ਪ੍ਰਦਰਸ਼ਨ ਜਿਹੜਾ ਹੈ ਉਹ ਕੀਤਾ ਗਿਆ ਤਾਂ ਔਰ ਮੋਹਿਤ ਮਹਿੰਦਰਾ ਕਿਉਂਕਿ youth congress ਦੀ ਅਗਵਾਈ ਕਰ ਰਹੇ ਨੇ, ਉਹਨਾਂ ਵੱਲੋਂ ਇਹ ਪ੍ਰਦਰਸ਼ਨ ਜਿਹੜਾ ਹੈ ਉਹ ਕੀਤਾ ਗਿਆ। youth congress ਦੇ ਜਿਹੜੇ ਲੀਡਰ ਨੇ ਉਹ ਮੌਜੂਦ ਨੇ। ਪਾਣੀ ਦੀ ਬੁਛਾਰਾਂ ਤੁਹਾਤੇ ਵੀ ਵੱਜੀਆਂ, ਮੰਗ ਕੀ ਹੈ, ਕਿਹੜੇ ਮਸਲੇ ਨੇ ਜਿਹੜੇ youth congress ਨੂੰ ਲੱਗਦੇ ਨੇ?
ਬਸ ਪੰਜਾਬ ਨੂੰ ਪੰਜਾਬ ਰਹਿਣ ਦਿੱਤਾ ਜਾਵੇ ਜੀ। ਇਹਨੂੰ ਯੂਪੀ ਬਿਹਾਰ ਬਣਾ ਰਹੀ ਆ ਪੰਜਾਬ ਸਰਕਾਰ ਇਸ ਟਾਈਮ।
ਕਰਕੇ ਪੁਲਿਸ ਤੈਨਾਤ ਕੀਤੀ ਗਈ ਹੈ, ਬੈਰੀਕੇਡਿੰਗ ਤੇ ਰੋਕਿਆ ਜਾਏ।
ਇਹ ਬਹੁਤ ਘਿਨਾਉਣੀਆਂ ਹਰਕਤਾਂ ਕਰ ਰਹੀ ਆ ਪੰਜਾਬ ਸਰਕਾਰ। ਤਾਂ ਕਰਕੇ ਹੁਣ ਜੇ ਕੋਈ ਹੱਕ ਦੀ ਗੱਲ ਕਹੀ ਜਾਵੇ, ਹੱਕ ਤਾਂ ਕਿਸੇ ਨੂੰ ਕਿਸੇ ਦਾ ਮਿਲ ਹੀ ਨਹੀਂ ਰਿਹਾ, ਠੀਕ ਹੈ। ਇਸ ਕਰਕੇ ਸਾਡੀ ਇਹੀ ਮੰਗ ਆ ਗਈ ਵੀ ਸਖਤ ਤੋਂ ਸਖਤ ਜਿਹੜੇ ਆਹ ਦਰਿੰਦੇ ਫਿਰਦੇ ਨੇਗੇ ਸੜਕਾਂ ਤੇ, ਠੀਕ ਆ, ਸ਼ਰੇਆਮ ਲੋਕਾਂ ਨਾਲ ਧੱਕਾ ਹੋ ਰਿਹਾ ਹੈਗਾ, ਹਰ ਕਾਸੇ ਦੇ MLA, MP Aam Aadmi Party ਦੇ ਧੱਕਾ ਕਰ ਰਹੇ ਨੇ, ਠੀਕ ਹੈ। ਅਸੀਂ ਉਹਦੀ ਆਪ ਸਾਡੇ ਕੋਲੇ ਸਾਰੇ ਸਬੂਤਾਂ ਦੇ ਤਹਿਤ ਵੀ ਗੱਲਾਂ ਹੈਗੀਆਂ ਨੇ ਕਈ ਪ੍ਰਕਾਰ ਦੀਆਂ। ਤਾਂ ਕਰਕੇ ਸਰਕਾਰ ਨੂੰ ਸੁਧਰਨਾ ਚਾਹੀਦਾ, ਨਹੀਂ ਬਾਹਲੀ ਦੂਰ ਨਹੀਂ ਹੈਗੀ, ਇਹਨਾਂ ਦੇ ਵੀ ਬਾਦਲਾਂ ਵਾਲੀ ਹਾਲ ਹੋਣਗੇ।
ਕਾਨੂੰਨ ਵਿਵਸਥਾ, ਕਿਹੜੇ ਹੋਰ ਮਸਲੇ ਨੇ ਕਾਨੂੰਨ ਵਿਵਸਥਾ ਤੋਂ ਇਲਾਵਾ?
ਦੱਸੋ ਜੀ ਤੁਸੀਂ ਆ ਇੱਧਰ ਪ੍ਰਧਾਨ ਸਾਹਿਬ, ਇਹ ਬਹੁਤ ਹੀ।
ਅੱਜ ਮੇਰੇ ਸਹਿਯੋਗੀ ਮੌਕੇ ਤੇ ਮੌਜੂਦ ਨੇ ਔਰ ਕਿਸ ਤਰੀਕੇ ਦੇ ਨਾਲ ਪ੍ਰਦਰਸ਼ਨ ਹੋਇਆ, ਤਸਵੀਰਾਂ ਜਿਹੜੀਆਂ ਨੇ ਉਹ ਬਿਆਨ ਕਰ ਰਹੀਆਂ ਨੇ। ਪਹਿਲੀ ਤਸਵੀਰ ਹੈ ਪੰਜਾਬ youth congress ਦਾ ਪ੍ਰਦਰਸ਼ਨ ਸੀ, ਕਿਸ ਤਰੀਕੇ ਦੇ ਨਾਲ ਹੱਥਾਂ 'ਚ ਤਖਤੀਆਂ ਲੈ ਕੇ ਨਾਅਰੇਬਾਜ਼ੀ ਕੀਤੀ ਗਈ ਹੈ। ਦੂਜੀ ਤਸਵੀਰ ਦੇ ਵਿੱਚ Water Canon ਦਾ ਇਸਤੇਮਾਲ ਕੀਤਾ ਗਿਆ, ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ ਨੇ ਕਿਉਂਕਿ ਬੈਰੀਕੇਡਿੰਗ ਟੱਪਣ ਦੀ ਇਹ ਕੋਸ਼ਿਸ਼ ਕਰ ਰਹੇ ਸਨ ਪ੍ਰਦਰਸ਼ਨਕਾਰੀ। ਤੀਸਰੀ ਤਸਵੀਰ ਹੈ ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ ਵਿੱਚ ਜਦੋਂ ਲਿਆ ਗਿਆ ਹੈ ਪੁਲਿਸ ਦੇ ਵੱਲੋਂ ਔਰ ਮੌਕੇ ਤੇ ਹੀ ਉਹਨਾਂ ਨੂੰ ਬੱਸਾਂ ਦੇ ਵਿੱਚ ਬਿਠਾ ਕੇ ਹਿਰਾਸਤ ਦੇ ਵਿੱਚ ਲੈ ਕੇ ਪੁਲਿਸ ਲੈ ਕੇ ਜਾ ਚੁੱਕੀ ਹੈ। ਤਾਂ ਇਹ ਤਿੰਨ ਤਸਵੀਰਾਂ ਬਿਆਨ ਕਰ ਰਹੇ ਨੇ ਕਿ ਇਸ ਵੇਲੇ ਕੀ ਕੁਝ ਤਸਵੀਰ ਬਣੀ ਹੈ ਪੰਜਾਬ youth congress ਦੇ ਪ੍ਰਦਰਸ਼ਨ ਦੇ ਦੌਰਾਨ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ, ਨਾਅਰੇਬਾਜ਼ੀ ਕੀਤੀ ਗਈ ਹੈ। ਦੱਸ ਦਈਏ ਕਿ ਪਹਿਲੀ ਤਸਵੀਰ ਦੇ ਵਿੱਚ ਵੇਖਿਆ ਜਾ ਸਕਦਾ ਹੈ ਵੱਖੋ-ਵੱਖ ਜ਼ਿਲ੍ਹਾ ਪ੍ਰਧਾਨ ਪਹੁੰਚੇ ਹੋਏ ਸਨ chandigarh ਔਰ ਇਸ ਤੋਂ ਇਲਾਵਾ ਵਰਕਰ ਜਿਹੜੇ ਨੇ ਉਹਨਾਂ ਦੇ ਵੱਲੋਂ ਵੀ ਹੱਥਾਂ 'ਚ ਤਖਤੀਆਂ ਲੈ ਕੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਨਾਲ ਹੀ ਦੂਸਰੇ ਪਾਸੇ ਤਸਵੀਰ Water Canon ਦੇ ਇਸਤੇਮਾਲ ਦੀ ਵੀ ਹੈ ਕਿ ਦੂਸਰੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ ਨੇ। ਤੀਜੀ ਤਸਵੀਰ ਦੇ ਵਿੱਚ ਹਿਰਾਸਤ 'ਚ ਲਿਆ ਗਿਆ ਹੈ।